ਅਰਜਨ ਸਿੰਘ ਆ ਜੀ ਪੱਪੂ ਵੇਂਦੇ ਬੱਧਨੀ ਕਲਾਂ ਦੁਕਾਨ ਆਪਣੀ ਸਾਈਕਲਾਂ ਦੀ ਅੱਜ ਬਾਪੂ ਨਾਲ ਲੜਕੋ ਹੋਈ ਆ ਬਾਪੂ ਜੀ ਕਹਿੰਦੇ ਸੀ ਤੁਹਾਨੂੰ ਪੈਸੇ ਦੇਣ ਟੱਲੇ ਸੀ ਹਾਂਜੀ ਅੱਜ ਤੁਹਾਨੂੰ ਕੀ ਬਾਕਿਆ ਹੋਇਆ ਅੱਜ ਤੋਂ 20 ਦਿਨ ਪਹਿਲਾਂ ਜੀ 10 ਦਿਨਾਂ ਦੀ ਗੱਲ ਆ 15 ਦਿਨ ਦੀ ਮੇਰੇ ਕੋਲ 2 ਲੱਖ ਰੁਪਏ ਲੈ ਕੇ ਆ ਬੀ ਉਹ ਕਹਿੰਦੇ ਮੈਂ 5 ਲੱਖ ਦੀ ਜਗ੍ਹਾ ਲੈਣੀ ਆ ਤੇ ਮੈਨੂੰ 2 ਲੱਖ ਰੁਪਏ ਥੋੜਾ ਦਾ ਦੋ-ਤਿੰਨਾਂ ਪੰਜਾਂ ਦਿਨ ਦੇ ਦਾਂਗੇ ਤੇ 2 ਲੱਖ ਲੈ ਕੇ ਕਹਿੰਦੇ ਸੌਦਾ ਕਰਨਾ ਮੈਂ ਕੋਈ ਗੱਲ ਨਹੀਂ ਲੈ ਜਾਉ ਆਪਣੇ ਦੇਸ਼ ਤੋਂ ਜ਼ਿਆਦਾ ਤੇ ਪਰਸੋ ਚੌਥੇ ਦੀ ਗੱਲ ਆ ਉਹਦੇ ਮੈਨੂੰ 50000 ਰੁਪਏ ਦੇਗੇ ਅੱਜ ਜਿਹੜੀ ਲੁੱਟ ਹੋਈ ਆ ਡ੍ਰੈਨ ਤੇ ਮੈਨੂੰ ਪਤਾ ਲੱਗਿਆ ਮੁਲਾਜ਼ਮ ਵੀ ਮੇਰੇ ਕੋਲੇ ਗਏ ਆ ਵੀ ਉਹਨਾਂ ਤੋਂ ਪੈਸੇ ਖੋਏ ਗਏ ਜਦੋਂ ਮੁਲਾਜ਼ਮ ਗਏ ਉਹਨਾਂ ਨੇ ਮੇਰੇ ਕੋਲ ਬਿਆਨ ਲਏ ਵੀ ਤੁਹਾਨੂੰ ਫੋਨ ਤਾਂ ਨਹੀਂ ਆਇਆ ਕੱਲ ਜਾਂ ਪਰਸੋਂ ਜਾਂ ਅੱਜ ਵੀ ਪੈਸੇ ਦੇਣ ਆ ਰਿਹਾ ਮੈਂ ਕਿਹਾ ਨਹੀਂ ਮੇਰੇ ਕੋਲੇ ਕੋਈ ਫੋਨ ਨਹੀਂ ਆਇਆ ਦਾ ਫਿਰ ਮੈਂ ਤਰੰਤੀ ਉਹਨਾਂ ਕੋਲ ਮੁਲਾਜ਼ਮ ਨੂੰ ਉੱਥੇ ਫੋਨ ਲਾਇਆ ਮੁਲਾਜ਼ਮ ਦੇ ਸਾਹਮਣੇ ਬਿਅਰਗਣ ਨੂੰ ਬੂਟੇ ਨੇ ਚੱਕਿਆ ਫੋਨ ਫਿਰ ਉਹ ਦੂਵਾਰ ਮੈਂ ਮੋਟਰਸਾਈਕਲ ਚਾ ਕੇ ਐਟੇ ਟਾਈਮ ਡ੍ਰੈਨ ਤੇ ਆਇਆ ਉੱਥੇ ਮੁਲਾਜ਼ਮ ਇੱਕ ਦੋ ਸੀਗੇ ਤੇ ਬਿਅਰਗਣ ਸੀਗੇ ਇਹਨਾਂ ਨੂੰ ਮੈਂ ਪੁੱਛਿਆ ਵੀ ਆਹ ਨੇਜੀ ਮੈਨੂੰ ਸ਼ੱਕ ਕੋਈ ਨਹੀਂ ਪਹਿਲਾਂ ਮੈਨੂੰ ਜਿਹੜਾ ਪਤਾ ਲੱਗਿਆ ਮੇਰੇ ਰਿਸ਼ਤੇਦਾਰ ਨੇ ਫੋਨ ਕੀਤਾ ਉਹ ਬਦਨ ਤੇ ਜਾ ਰਿਹਾ ਸੀਗਾ ਬੇਬੀ ਉਹ ਅਰਗਨਾ ਗੱਲ ਹੋਣੀ ਇਹ ਵੀ ਤੁਹਾਨੂੰ ਦੇ ਜਾ ਰਹੇ ਸੀ ਪੈਸੇ ਹਾਂਜੀ ਮੈਨੂੰ 1.5 ਲੱਖ ਰੁਪਏ ਦੇਣ ਲੱਗੇ ਜਾ ਰਹੇ ਸੀ ਮੈਨੂੰ ਕੋਈ ਫੋਨ ਨਹੀਂ ਕੀਤਾ ਪਹਿਲੋਂ ਬੇ ਮੈਨੂੰ ਕੋਈ ਫੋਨ ਨਹੀਂ ਕੀਤਾ ਬੇ ਪਹਿਲੋਂ ਮੈਨੂੰ ਪੈਸੇ ਦੇਣ ਆ ਰਿਹਾ ਜਾਂ ਨਹੀਂ ਦੇ ਦੇਣਾ ਨਾਲੇ ਹੁਣ ਪੁਲਿਸ ਪਰਚਾ ਦੀ ਲੋਕੀ ਮੰਗ ਅਸੀਂ ਮੰਗ ਕਰਦੇ ਇਨਸਾਫ ਹੋਣਾ ਚਾਹੀਦਾ ਜੀ 1.5 ਲੱਖ ਰੁਪਇਆ ਰਕਮਾ ਜੀ ਕੋਈ ਥੋੜੀ ਕਣੀ ਰਕਮ ਨਹੀਂ 5 ਦਾ 1000 ਰੁਪਇਆ ਤਾਂ ਗੱਲ ਵੱਖਰੀ ਹੈ 1.5 ਲੱਖ ਦੀ ਗੱਲ ਹੈ ਜੀ 1.5 ਲੱਖ ਰੁਪਇਆ ਬਹੁਤ ਔਖਾ ਬੰਦਾ ਮੈਂ ਬਿਯਾਰਗ ਨੂੰ ਪਹਿਲਾਂ ਕਿਹਾ ਸੀ ਆ ਵੀ ਮੈਂ ਥੋੜੇ ਦਿਨ ਨੂੰ ਮੈਨੂੰ ਚਾਹੀ ਗਿਆ ਮੈਂ ਰੇਟੀ ਕਰਾਉਣੀ ਆ ਇਹ ਕਹਿੰਦੇ 2 ਦਿਨਾਂ ਦੇ ਦੇ ਦਾਂਗੇ ਕੋਈ ਗੱਲ ਨਹੀਂ ਮੈਂ ਕਿਹਾ ਰਿਸ਼ਤੇਦਾਰੀ ਦਾ ਕੰਮ ਹੱਲਿਆ ਦੇ ਕੋਈ ਗੱਲ ਬਕੈਰਾ ਜਦੋਂ 2 ਲੱਖ ਰੁਪਇਆ ਦਿੱਤਾ ਇਹਨਾਂ ਦੀ ਮੈਂ ਸਕੂਟਰੀ ਵਿੱਚ ਰੱਖਿਆ ਵੀ ਮੈਂ ਕਿਹਾ ਜੇਬ ਦੇ ਵਿੱਚ ਨਾ ਪਾਇਆ ਜਾਵੇ ਅੱਜ ਤੁਹਾਨੂੰ ਵਾਪਸ ਕਰਨ ਦਿੱਲੇ ਹਾਂ ਜੀ ਮੈਨੂੰ माफ ਕਰ ਦਿਓ ਮੈਂ ਨਾ ਧ 1.5 ਲੱਖ ਰੁਪਏ ਲੈ ਕੇ ਚੱਲੇ ਕਿੱਧਰ ਜਾ ਰਹੇ ਸੀ ਬਦਰੀ ਨੂੰ ਅੱਛਾ ਜੀ ਬਦਰੀ ਆਉਂ ਸੀਗਾ ਵੀ ਸਾਡਾ ਤਾਂ ਧੜ ਗਿਆ ਸੀਗਾ ਬਾਖਾ ਵੀ ਇੱਥੇ ਮਾਰਦਾ ਤਾਂ ਹੁੰਦੀਆਂ ਬਾਹਰਗਾ ਤੇ ਮੈਂ ਇਹ ਪੈਸੇ ਪਪੂ ਨੂੰ ਦੇਣੇ ਸੀਗੇ ਓਕੇ ਜੀ ਗਾਉ ਉੱਥੇ ਜਾਂਦੇ ਨਾ ਮੈਂ ਨਾ ਚਾਂਸ ਹੋ ਗਿਆ ਕਿੰਨੇ ਜਾਣੇ ਸੀਗੇ ਤਿੰਨ ਜਾਣੇ ਕਾਹਦੇ ਤੇ ਸੀਗੇ ਤਿੰਨ ਜਾਣੇ ਦੋ ਬਾਈਕਾਂ ਨਾਲ ਉਹਨਾਂ ਕੋਲੇ ਓਕੇ ਤੇ ਮੇਰੀ ਜਾਲ ਫੁੱਟੀ ਫੜ ਲਈ ਉਹਨਾਂ ਨੇ ਓਕੇ ਫੜ ਕੇ ਸਕੂਟਰ ਆ ਬਾ ਬਾਦੇ ਕੇ ਲੈ ਦੀ ਬਾਤ ਤੇ ਲੈ ਗਏ ਕਿਉਂ ਮੈਂ ਕਹਾ ਤੂੰ ਸਕੂਟਰ ਕਿੱਧਰ ਲੈ ਜਾਂਦਾ ਮੇਰੀ ਉਹ ਦੂਏ ਨੇ ਮੇਰੀ ਬਾਹ ਫੜ ਲਈ ਅੱਛਾ ਜੀ ਸਕੂਟਰ ਹੀ ਤਾਂ ਅੱਗੇ ਮੈਨੂੰ ਲੈ ਗਏ ਅੱਛਾ ਜੀ ਮਨ ਕਰਾ ਕੱਢ ਉਹਨਾਂ ਨੇ ਇੱਥੇ ਹੱਥ ਹੀ ਰੱਖ ਲਿਆ ਮੇਰੇ ਜਿੱਥੇ ਪੈਸੇ ਸੀਗੇ ਤੇ ਪੈਸੇ ਖੱਟ ਲੈ ਮੈਂ ਕਹਾ ਕਾਕਾ ਗਾਦ ਸੁਣੋ ਵੀ ਤੂੰ 10000 ਰੁਪਇਆ ਮੈਥੋਂ ਲੈ ਲਓ ਤੇ ਪੈਸੇ ਕਿਸੇ ਦੇ ਆ ਮੇਰਾ ਦੇਣ ਚੱਲੇ ਉਹ ਦੂਏ ਨੇਰੇ ਵਾਲ ਜਾ ਕੱਢਿਆ ਮੇਰੇ ਬੂਤੇ ਮਾਰਿਆ ਮੈਂ ਉੱਥੇ ਬਹਿ ਹੀ ਗਿਆ ਮੇਰਾ ਦਵਾ ਘੀ ਘੁੰਮ ਗਿਆ ਕਿ ਕਿਤੇ ਕਿਧਰੋਂ ਨਿਕਲ ਗਿਆ ਤੁੰ। ਉਥੋਂ ਫਿਰ ਪਰੇ ਪੰਪਾਨੀ ਨੂੰ ਡਰੇਨ ਪੈ ਗਏ ਉਹ। ਮੈਂ ਉਥੇ ਬੈਠਾ ਰਿਆ। ਉਥੋਂ ਜਦੋਂ ਮੈਂ ਸਿੱਟ ਜਾ ਹੋਇਆ ਤੇ ਮੈਂ ਉਹਰੇ ਆ ਕੇ ਡਰੇਨ ਤੇ ਬਹਿ ਗਿਆ। ਫੇਰ ਮੇਰਾ ਭਤੀਜਾ ਉਥੇ ਆਇਆ ਕਹਿੰਦਾ ਵਾਪਸ ਤੂੰ ਇੱਥੇ ਬੈਠਾ। ਮੈਂ ਤਾਂ ਬੋਲਿਆ ਨਹੀਂ। ਠੀਕ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਸਾ ਤੋਂ ਮੰਗ ਕਰਦਾ ਵੀ ਅੱਲਾਹ ਬਰਦਾ ਕਰੇ। ਬਾਬੂ ਦੇਖਣ ਨੂੰ ਕਿ ਹੇ ਲੱਗਦੇ ਸੀ ਕਿ ਮੁੰਡੇ ਮੁੰਡੇ ਬਾਰੇ ਗੋਰੇ ਦੇ ਪੱਕੇ ਯਾਰਾਂਗੇ ਸੀ ਉਹਨਾਂ ਦੇ ਮੁੰਡੇ ਹੋਣਗੇ 28-30 ਸਾਲ ਦੇ ਉਹ ਛੋਟ ਨੂੰ ਕਿਸੇ ਦਾ ਸ਼ੱਕ ਨਹੀਂ ਜੀ ਸ਼ੱਕ ਸਾਨੂੰ ਦੇਖ ਤਾਂ ਇਨਕੋ ਸਾਡੇ ਕੋਈ ਆਵੇ ਨਾ ਜਾਵੇ ਨਾ ਇੱਥੇ ਐਵੇਂ ਕਹੇ ਨੂੰ ਕੇਰਾ ਨਾਲ ਆਉਣ ਦਾ ਫਾਇਦਾ ਨਹੀਂ ਕੋਈ ਆਉਣ ਮੁੰਡੇ ਫੋਟੋ ਜਾਇਏ ਸੀਗੇ ਮੈਂ ਆਖਾ ਵੀ ਇਹਨਾਂ ਦਾ ਚਿੱਟੀਆਂ ਪੱਗਾਂ ਮੈਂ ਕਿਹਨੂੰ ਕਹਿਦਾ ਵੀ ਆਹ ਮੁੰਡੇ ਆ ਉਹ ਮੈਂ ਨਹੀਂ ਕੋਈ ਗੱਲ ਕੀਤੀ ਉਹ ਕਹਿੰਦਾ ਬੇਫਿਕਰੋ ਕੋਈ ਗੱਲ ਨਹੀਂ ਇਹ ਅਸੀਂ ਫੜਾਂਗੇ ਤੁਹਾਨੂੰ ਸਜ਼ਾਾਂਗੇ ਤੁਸੀਂ ਕੰਪਲੀਟ ਕਰਤੀ ਪੁਲਿਸ ਨੂੰ ਬਰੇਦੀ ਹਾਂਜੀ ਹਾਂ ਮੌਕੇ ਤੇ ਆਈ ਸੀ ਪੁਲਿਸ ਮੌਕੇ ਤੇ ਤਾਂਨੇ ਘਟ ਗਾਇਆ ਜੀ ਹੁਣ ਵੀ ਇੱਥੇ 2 ਘੰਟੇ ਲਾ ਕੇ ਗਏ ਸਰ ਇੱਕ ਪਤਾ ਲੱਗਿਆ ਵੀ ਕੋਈ ਇਸ ਡਰੇਨ ਦੇ ਉੱਪਰ ਕਿਸੇ ਬਜ਼ੁਰਗ ਕੋਲ 1.5 ਲੱਖ ਰੁਪਇਆ ਖੋਇਆ ਔਰ ਮੌਕੇ ਤੇ ਤੁਸੀਂ ਵੀ ਕੀ ਵਾਰਦਾਤ ਹੋਈ ਹੈ ਦਿਓ ਉਹਦੇ ਬਾਰੇ ਜਾਣਕਾਰੀ ਸਾਨੂੰ ਪਤਾ ਲੱਗਿਆ ਜੀ ਵੀ ਦਿਆਲ ਸਿੰਘ ਨਾਮ ਦੇ ਇੱਕ ਬਜ਼ੁਰਗ ਨੇ ਰਣੀਆਂ ਪਿੰਡ ਦੇ ਉਹ ਪੈਸੇ ਲੈ ਕੇ 1.5 ਲੱਖ ਰੁਪਇਆ ਤੇ ਬੰਦਨੀ ਕਲਾਂ ਕਿਸ ਨੂੰ ਦੇਣ ਜਾ ਰਹੇ ਸੀਗੇ ਇੱਥੇ ਉਹਨਾਂ ਕੋਲੋਂ ਪੈਸਿਆਂ ਦੀ ਖੋਹ ਗਿਆ ਉਹ ਇਸ ਬੰਦੇ ਅਸੀਂ ਮੌਕੇ ਤੇ ਖੜੇ ਆ ਸਾਰੀ ਜਾਂਚ ਕਰ ਰਹੇ ਆ ਪਲੱਸ ਸੀਸੀਟੀਵੀ ਕੈਮਰੇ ਵੀ ਚੈੱਕ ਕਰ ਰਹੇ ਆ ਬਜ਼ੁਰਗ ਦੇ ਘਰ ਦੇ ਵੀ ਕੈਮਰੇ ਅਸੀਂ ਚੈੱਕ ਕਰ ਰਹੇ ਆ ਠੀਕ ਹੈ ਕਿੰਨੇ ਵੇਲੇ ਚੱਲੇ ਆ ਕੀ ਗੱਲਬਾਤ ਹੋਈ ਆ ਠੀਕ ਹੈ ਸਾਰਾ ਜਾਂਚ ਕਰਕੇ ਜੋ ਤੱਤ ਸਾਹਮਣੇ ਹੋਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ ਰਕਮ ਕਿੰਨੀ ਦੱਸੀ ਜਾ ਰਹੀ ਹੈ 1.5 ਲੱਖ ਰੁਪਇਆ ਜੀ ਉਹ ਲੈ ਕਿੱਥੋਂ ਕਿੱਧਰ ਨੂੰ ਜਾ ਰਹੇ ਸੀਗੇ ਘਰੋਂ ਹੀ ਲੈ ਕੇ ਜਾ ਰਿਹਾ ਸੀਗਾ ਜੀ ਕੁਝ ਗੱਲਾਂ ਸਾਨੂੰ ਡਾਊਟਫੁਲ ਵੀ ਲੱਗਦੀਆਂ ਜਿਵੇਂ ਜਿਸ ਬੰਦੇ ਨੂੰ ਪੈਸੇ ਦੇਣ ਜਾਣਾ ਸ਼ੁਕਿੰਦਾ ਮੈਨੂੰ ਪਤਾ ਹੀ ਨਹੀਂ ਮੇਰੇ ਕੋਲੇ ਪੈਸੇ ਦੇਣ ਆ ਰਿਹਾ ਹੈ ਤੇ ਇਹ ਸਾਰੇ ਅਸੀਂ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ ਸਾਰੇ ਪਹਿਲੋਂ ਤੋਂ ਜਾਂਚ ਕਰਕੇ ਜੋਸ ਚਾਈ ਸਾਹਮਣੇ ਹੋ ਗਿਆ ਉਸ ਮੁਤਾਬਕ ਕਰ ਵੀ ਕੀਤੀ ਹੋਵੇ ਕੋਈ ਹੋਰ ਕਿ 60 ਫੀਟ ਤਾਂ ਨਹੀਂ ਬਜੀ ਨਹੀਂ ਕੋਈ 60 ਫੀਟ ਨਹੀਂ ਜੀ ਓੜਲੀ ਤਫਤੀਸ਼ ਦੇ ਵਿੱਚ ਤੁਹਾਡੀ ਕੀ ਲੱਗ ਰਿਹਾ ਸਾਨੂੰ ਡਾਊਟਫੁਲ ਲੱਗਦਾ ਜੀ ਇਹ ਮਸਲਾ ਠੀਕ ਹੈ ਬਾਕੀ ਅਸੀਂ ਫੇਰ ਵੀ ਹੋਰ ਡੀਪਲੀ ਇਹਨੂੰ ਜਾ ਕੇ ਸਾਰਾ ਪ੍ਰੋਪਰ ਕਰ ਰਹੇ ਹਾਂ